ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਆਪਣਿਆਂ ਦਾ ਵੀ ਖਿਆਲ ਰੱਖ ਰਹੇ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫਿਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਸਾਰੇ ਜਣੇ ਤੰਦਰੁਸਤ ਹੋ। ਤੇ ਅੱਛਾ ਜੀ, ਅੱਜ ਕੁਛ ਕੁ ਸੂਟਾਂ ਦੀਆਂ ਗੱਲਾਂ ਹੋਣ ਜਾ ਰਹੀਆਂ ਹੈਗੀਆਂ, ਜਿਵੇਂ ਕਿ ਮੇਰੇ ਕੋਲੇ ਪੈਚ ਵਰਕ ਦੇ ਨਾਲ ਕਾਟਨ ਦੇ All over ਸੂਟ ਨੇ। All over ਸੂਟਸ ਦੇ ਵਿੱਚ ਬਹੁਤ ਸਾਰਿਆਂ ਨੇ ਆਪਣੇ ਤੋਂ ਕਸਟਮਰਸ ਨੇ ਮੰਗ ਕੀਤੀ ਸੀਗੀ ਕਿ ਤੁਸੀਂ all over suit ਮੇਰੇ ਕੋਲੇ ਜਿੰਨੇ ਕਿ ਅਵੇਲੇਬਲ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਨਾਲ masleen ਕਾਟਨ ਦੇ ਦੁਪੱਟੇ ਹੈ। ਲਾਸਟ ਵੀਡੀਓ ਦੇ ਵਿੱਚ ਮੈਨੂੰ ਕਈਆਂ ਨੇ ਪੁੱਛਿਆ ਸੀ ਕਿ ਤੁਹਾਡੇ ਜਿਹੜਾ ਕਾਟਨ ਦੁਪੱਟੇ ਦਾ ਸਟੱਫ ਸੀਗਾ ਉਹ ਕੀ ਸੀਗਾ, ਕਿ ਮਤਲਬ ਬੜਾ ਹੀ ਸੌਫਟ ਸੀ। ਸੋ ਉਹ ਜੀ ਮੇਰਾ masleen ਕਾਟਨ ਦਾ ਦੁਪੱਟਾ ਸੀਗਾ। ਤੇ ਅੱਜ ਦੇ ਜਿਹੜੇ ਸੂਟ ਹੈ ਉਹ ਤਕਰੀਬਨ ਸਾਰੇ masleen ਕਾਟਨ ਦੇ ਦੁਪੱਟਿਆਂ ਨਾਲ ਹੀ ਹੋਣ ਜਾ ਰਹੇ ਹੈ, ਜਿਵੇਂ ਕਿ ਆਪਾਂ ਗਰਮੀ ਦੇ ਵਿੱਚ ਜਿਹੜੇ ਦੁਪੱਟੇ ਵੇਅਰ ਕਰ ਸਕਦੇ ਹਾਂ, ਲੈ ਸਕਦੇ ਹਾਂ ਆਪਾਂ, ਉਸ ਤਰ੍ਹਾਂ ਦੇ ਕੁਝ ਮੇਰੇ ਕੋਲ ਸੂਟ ਨੇ। ਕੁਝ ਮੇਰੇ ਕੋਲ party wear suit ਆ ਗਏ ਹੈ। ਇੱਕ ਨਜ਼ਰ ਮੈਂ ਤੁਹਾਨੂੰ ਦੌੜਾ ਦਿੰਨੀ ਹੈ ਕਿ ਇਹ party wear suit ਨਹੀਂ। ਇਹ ਦੇਖੋ, ਇਹ ਸਾਰੇ ਜਿਹੜੇ ਸੂਟ ਹੈ ਇਹ ਇਸ ਤਰ੍ਹਾਂ ਮੈਂ ਤੁਹਾਡੇ ਨਾਲ ਸਾਰੇ ਇਹ ਸ਼ੇਅਰ ਕਰੂੰਗੀ। ਕੁਝ ਕੁ ਕਾਟਨ ਦੇ ਆ ਜਿਹੜੇ ਉਹ ਆ ਰਹੇ ਆ, ਬਸ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਪਰ ਫਿਲਹਾਲ ਜਿਹੜੇ ਮੈਂ ਅੱਜ ਸ਼ੇਅਰ ਕਰਨ ਜਾ ਰਹੀ ਹਾਂ ਉਹ ਨੇ ਮੇਰੇ ਇਸ ਸਾਈਡ ਇਹ patchwork ਵਾਲੇ masleen ਕਾਟਨ ਦੇ ਦੁਪੱਟੇ। ਅੱਛਾ ਜੀ, ਮੈਂ ਨੀਚੇ ਬੈਠ ਕੇ ਵੀਡੀਓਜ਼ ਕਿਉਂ ਬਣਾਉਣੀ ਆ ਹੁਣ ਕਈ ਦਿਨਾਂ ਤੋਂ? ਕਿਉਂਕਿ ਬਾਹਰ ਬਹੁਤ ਜ਼ਿਆਦਾ ਗਰਮੀ ਹੈ। ਅਗਰ ਮੈਂ ਫੈਨ ਬੰਦ ਕਰਕੇ ਵੀਡੀਓ ਬਣਾਉਂਗੀ ਤਾਂ ਮੱਖੀਆਂ ਆ ਜਾਣਗੀਆਂ, ਫਿਰ ਉਹੀ ਪ੍ਰੋਬਲਮ, ਵੀਡੀਓ ਅੱਛੀ ਤਰ੍ਹਾਂ ਨਹੀਂ ਬਣੇਗੀ। ਅੰਦਰ ਬੈਠ ਕੇ ਵੀਡੀਓ ਬਣਾਵਾਂਗੇ ਤੇ ਰੂਮ ਦੇ ਵਿੱਚ ਥੋੜਾ ਜਿਹਾ ਸਾਊਂਡ ਵੀ ਘੱਟ ਹੁੰਦਾ, ਕਿਉਂਕਿ ਅੰਦਰ ਠੰਡਾ ਹੈ ਰੂਮ, ਇਹਦੇ ਵਿੱਚ ਬੈਠ ਕੇ ਥੋੜੀ ਵਧੀਆ ਤਰੀਕੇ ਨਾਲ ਵੀਡੀਓ ਬਣ ਜਾਂਦੀ ਹੈ। ਬਟ ਥੋੜਾ ਜਿਹਾ ਇੱਥੇ ਲਾਈਟਿੰਗ ਦਾ ਪ੍ਰਬੰਧ ਓਨਾ ਵਧੀਆ ਨਹੀਂ ਹੈ, ਸੋ ਤਾਂ ਹੀ ਥੋੜਾ ਹਨੇਰਾ ਹਨੇਰਾ ਔਰ ਚੀਜ਼ਾਂ ਜਿਹੜੀਆਂ ਬਹੁਤ ਸੋਹਣੀਆਂ ਨਹੀਂ ਨਿਕਲ ਕੇ ਆਉਂਦੀਆਂ ਆਈਆਂ। ਸੋ ਮੈਂ ਬਹੁਤ ਜਲਦੀ ਇੱਥੇ ਲਾਈਟਿੰਗ ਦਾ ਵੀ ਕੁਛ ਨਾ ਕੁਛ, ਕਿਉਂਕਿ ਮੇਰੇ ਕੋਲ ਰਿੰਗ ਲਾਈਟ ਸੀਗੀ, ਰਿੰਗ ਲਾਈਟ ਮੇਰੀ ਟੁੱਟ ਗਈ ਆ, ਮੰਮੀ ਨੂੰ ਪਤਾ ਨਹੀਂ ਚੱਲਿਆ, ਮੰਮੀ ਵਿੱਚ ਡਿੱਗ ਜਾਂਦੇ। ਮੇਰੇ ਦੋ ਰਿੰਗ ਲਾਈਟ ਆ ਜਿਹੜੀ ਮੰਮੀ ਤੋਂ ਖਰਾਬ ਹੋ ਗਈਆਂ। ਸੋ ਹੁਣ ਮੈਂ ਦੁਬਾਰਾ ਫੇਰ ਰਿੰਗ ਲਾਈਟ ਆਰਡਰ ਕਰੂੰਗੀ ਤੇ ਜਿਵੇਂ ਆ ਜਾਂਦੀ ਹੈ, ਉਸ ਦੇ ਨਾਲ ਕੀ ਹੈ ਕਿ ਵੀਡੀਓ ਦੀ ਐਕਚੁਅਲ ਥੋੜੀ ਜੀ ਕੁਆਲਿਟੀ ਥੋੜੀ ਜੀ ਇੰਪਰੂਵ ਹੋ ਜਾਂਦੀ ਹੈ, ਥੋੜੀ ਜਿਹੀ ਬਹੁਤ ਅਸਰ ਪੈ ਜਾਂਦਾ ਲਾਈਟਿੰਗ ਦਾ। ਸੋ ਤੁਹਾਨੂੰ ਓਨੇ ਕੁ ਦਿਨ ਬਸ ਇਸੇ ਤਰ੍ਹਾਂ ਹੀ ਟਾਈਮ ਟਪਾਉਣਾ ਪੈਣਾ। ਸੋ ਥੋੜਾ ਜਿਹਾ ਲਾਈਟ ਦਾ ਜਿਹੜਾ ਉਹ ਇਸ਼ੂ ਹੈਗਾ। ਤੇ ਫਿਰ ਵੀ ਜੀ ਜਿੰਨੇ ਵੀ ਸੂਟਾਂ ਦੇ ਕਲਰ, ਸਟੱਫ ਜਿੰਨਾ ਤੁਸੀਂ ਦੇਖ ਪਾ ਰਹੇ ਹੋਗੇ ਕਿ ਵੀਡੀਓਜ਼ ਦੇ ਵਿੱਚ ਤੁਸੀਂ ਜਿਹੇ ਜਿਹਾ ਵੀ ਰੰਗ ਦੇਖਦੇ ਹੋ ਸੂਟਾਂ ਦਾ, ਐਕਚੁਅਲ ਦੇ ਵਿੱਚ ਤੁਹਾਡੇ ਕੋਲੇ ਉਵੇਂ ਰੰਗ ਪਹੁੰਚਦਾ। ਤੁਸੀਂ ਸਕਰੀਨ ਦੇ ਉੱਪਰ ਉਹੀ ਚੀਜ਼ ਦੇਖ ਪਾ ਰਹੇ ਹੋ ਜੋ ਐਕਚੁਅਲ ਦੇ ਵਿੱਚ ਹੈਗੀ ਹੈ। ਤੇ ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਅੱਜ ਦਿਖਾਉਣ ਜਾ ਰਹੇ ਹਾਂ ਜੀ All over ਸੂਟਾਂ ਦੇ ਵਿੱਚ ਇਹ masleen ਕਾਟਨ ਦਾ ਦੁਪੱਟਾ ਹੈ। ਇਸ ਦੇ ਉੱਪਰ ਇਸ ਤਰ੍ਹਾਂ ਪੈਚ ਦਾ ਵਰਕ ਹੋਇਆ ਹੈਗਾ ਜੀ ਫੋਰ ਸਾਈਡ ਤੇ।
ਇਹ ਇਸ ਤੇ ਜੀ ਚਾਰੇ ਪੱਲੇ ਨੇ, ਪੱਲਿਆਂ ਦੇ ਉੱਪਰ ਇਸ ਤੇ patchwork ਹੈ ਔਰ ਇਹਨਾਂ patchwork ਦੇ ਦੁਪੱਟੇ ਦੇ ਚਾਰੇ ਪਾਸੇ ਜਿਹੜੀ ਹੈ ਕੱਟ ਵਰਕ ਦੀ ਬਾਰਡਰਿੰਗ ਕੀਤੀ ਹੋਈ ਹੈ ਇਸ ਤਰ੍ਹਾਂ ਸੂਟ ਦੇ ਨਾਲ ਜੋ ਵੀ ਇਸ ਦਾ ਕਲਰ ਹੈ। ਇਹ ਇਸ ਤੇ ਦੁਪੱਟੇ ਨੇ ਫੋਰ ਸਾਈਡ ਇਹ ਇਸ ਦਾ patchwork. ਥੋੜਾ ਜਿਹਾ ਮੈਂ ਸੋਚਿਆ ਸੀਗਾ ਕਿ ਇਸ ਵਾਰ ਜੋ ਵੀਡੀਓ ਬਣਾਉਂਗੀ ਮੈਂ ਉਹਨਾਂ ਨੂੰ ਆਪਾਂ ਹੈਂਗਿੰਗ ਕਰਕੇ ਦੇਖ ਲੈਂਦੇ ਹਾਂ, ਥੋੜਾ ਜਿਹਾ ਅੱਛੀ ਤਰ੍ਹਾਂ ਸੂਟ ਜਿਹੜਾ ਡਿਸਪਲੇ ਹੋ ਜਾਂਦਾ। ਸੋ ਸਾਰੀਆਂ ਚੀਜ਼ਾਂ ਹੌਲੀ ਹੌਲੀ ਹੀ ਹੁੰਦੀਆਂ ਜੀ, ਜਿਵੇਂ ਕਿ ਡਮੀਜ਼ ਵਗੈਰਾ, ਇਹ ਸਾਰੀਆਂ ਚੀਜ਼ਾਂ, ਲਾਈਟਿੰਗ ਪ੍ਰੋਪਰ, ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਆਪਣੇ ਕੋਲੇ ਹੋ ਜਾਣਗੀਆਂ। ਅੱਛਾ ਜੀ, ਇਹ ਇਸ ਦੇ ਨਾਲ ਕਾਟਨ ਦਾ ਸੂਟ ਹੈ ਜੀ। ਇਹਦੇ ਵਿੱਚ ਬਸ ਇਹਨੂੰ ਓਪਨ ਕਰਨ ਦੀ, ਖੋਲ੍ਹਣ ਦੀ ਜ਼ਿਆਦਾ ਜ਼ਰੂਰਤ ਵੀ ਨਹੀਂ ਹੈ, ਕਿਉਂਕਿ ਇਹ ਸੂਟ ਹੈ ਜਿਹੜਾ ਇਹ All over suit ਹੈ। ਇਸ ਦਾ ਇਸ ਤਰ੍ਹਾਂ ਦਾ ਥੋੜਾ ਜਿਹਾ ਵਿੱਚ ਪੈਟਰਨ ਹੈ। ਇਸ ਦੀ ਜਿਹੜੀ ਨੀਚੇ ਬਾਰਡਰ ਹੈ ਉਸ ਦੇ ਉੱਪਰ ਥੋੜਾ ਜਿਹਾ ਕੱਟ ਵਰਕ ਹੋਇਆ ਵੀ, ਇਸ ਦੇ ਅੰਦਰ ਹੈ ਸ਼ਰਟ ਦੇ ਏਰੀਆ। ਇਹ ਸਾਈਡ ਇਸ ਦੀ ਰਾਈਟ ਸਾਈਡ ਹੈ, ਇਸ ਦੇ ਨੀਚੇ ਬਸ ਥੋੜਾ ਜਿਹਾ ਕੱਟ ਵਰਕ ਹੋਇਆ ਵਾ ਇਸ ਤਰ੍ਹਾਂ। ਤੇ ਇਹ ਹੈ ਜੀ ਫਾਈਨਲ ਸੂਟ ਦੀ ਲੁੱਕ। ਇਹ ਇਸ ਦੇ ਨਾਲ ਦੁਪੱਟਾ ਤੇ ਇਹ ਇਸ ਦਾ ਜੀ ਸ਼ਰਟ। ਮੈਂ ਨਾ ਛੋਟੀ ਤੈਅ ਲਗਾ ਦਿੱਤੀ। ਅੱਛਾ, ਇਹ ਵੀ ਸਿੰਗਲ ਸਿੰਗਲ ਪੀਸ ਨੇ, ਇਹਨਾਂ ਤੇ ਵੀ ਡਿਸਕਾਊਂਟ ਹੈ ਜੀ, ਬਹੁਤ ਵਧੀਆ ਡਿਸਕਾਊਂਟ ਹੈ। ਇੱਕ ਤੁਹਾਨੂੰ ਹੋਰ ਦੱਸਦੇ ਮੈਂ ਇੱਕ ਇੱਕ ਦੀ ਪ੍ਰੋਪਰ ਨਾ, ਮੈਂ ਜਿਵੇਂ ਤੁਸੀਂ ਇੰਸਟਾਗ੍ਰਾਮ ਤੇ ਜਾਂ WhatsApp ਤੇ ਮੈਨੂੰ ਕੰਟੈਕਟ ਕਰਦੇ, ਮੈਂ ਪ੍ਰਾਈਸ ਨਾਲ ਦੀ ਨਾਲ ਦੱਸ ਦੂੰਗੀ। ਬਟ ਇਹ ਸਾਰੇ ਸੂਟ 1000 ਦੇ ਨੀਚੇ ਨੀਚੇ ਦੇ ਸੂਟ ਨੇ, 1000 ਰੁਪਏ ਤੋਂ ਇਹਨਾਂ ਦੀ ਸਾਰਿਆਂ ਦੀ MRP 1000 ਤੋਂ ਘੱਟ ਹੈ ਜੀ ਬਹੁਤ। ਤੇ ਇਹ ਵਾਲਾ ਸੂਟ ਹੋ ਗਿਆ ਜੀ। ਹੁਣ ਤੁਹਾਨੂੰ ਐਕਚੁਅਲੀ patchwork ਦੇ ਵਿੱਚ ਮੇਰੇ ਕੋਲੇ ਕੋਈ ਜ਼ਿਆਦਾ ਨਹੀਂ ਸੂਟ ਬਚੇ ਹੋਏ, ਥੋੜੇ ਸੂਟ ਹੀ ਬਚੇ ਹੋਏ ਆ ਮੇਰੇ ਸਾਰੇ ਜਿਹੜੇ ਤਕਰੀਬਨ ਸੇਲ ਹੋ ਗਏ ਆ। ਇੱਕ ਸੂਟ ਇਹ ਆ ਜਾਂਦਾ ਹੈ। ਅੱਛਾ, ਇਹ ਮੈਂ ਦੁਪੱਟਾ ਲਿਆ ਹੋਇਆ ਇਹਦੇ ਨਾਲ, ਇਸ ਦਾ ਕੰਪਲੈਕਸ਼ਨ ਹੋ ਰਿਹਾ। ਇਹ ਇਸ ਦਾ ਦੁਪੱਟਾ ਵੀ ਸੇਮ ਯੈਲੋ ਹੈ ਤੇ ਇਸ ਤੇ ਵੀ ਪੈਚ ਹੈ ਜਿਹੜਾ patchwork four side ਹੋਇਆ ਵਾ ਦੁਪੱਟੇ ਤੇ। ਦੁਪੱਟਾ masleen ਕਾਟਨ ਦਾ ਤੇ ਦੁਪੱਟੇ ਦੇ ਚਾਰੇ ਪਾਸੇ ਇਹਦਾ ਫੋਰ ਸਾਈਡ ਜੀ ਕੱਟ ਵਰਕ ਹੋਇਆ ਵਾ। ਇਹ ਇਸ ਤਰ੍ਹਾਂ ਸੂਟ ਦੇ ਨਾਲ ਦਾ ਫੋਰ ਸਾਈਡ ਹੀ ਇਸ ਤੇ ਪੈਚ ਲੱਗੇ ਹੋਏ ਨੇ ਚਾਰੇ ਪੱਲਿਆਂ ਦੇ ਉੱਪਰ। ਅੱਛਾ, ਇਹ ਜਿਹੜਾ ਦੁਪੱਟਾ ਮੈਂ ਲਿਆ ਹੋਇਆ, ਇਸ ਨਾਲ ਦਾ ਸੂਟ ਹੈ ਜਿਹੜਾ ਉਹ ਮੈਂ ਸਟਿਚ ਕਰਾਉਣ ਲਈ ਮਾਸੀ ਕੋਲ ਫੜਾਇਆ ਹੋਇਆ। ਥੋੜਾ ਜਿਹਾ ਸ਼ਰਟ ਦਾ ਸਟੱਫ ਹੈ ਜਿਹੜਾ ਥੋੜਾ ਜਿਹਾ ਟਫ ਸੀਗਾ, ਸੋ ਮੈਂ ਹਾਲੇ ਉਸ ਨੂੰ ਹੋਲਡ ਕੀਤਾ ਕਿ ਹਾਲੇ ਸਟਿਚ ਨਾ ਕੀਤਾ ਜਾਵੇ। ਬਟ ਇਹ ਜਿਹੜੇ ਤੁਹਾਨੂੰ ਦਿਖਾ ਰਹੇ ਆ, ਇਹ ਸਾਰੇ ਸੂਟ ਪਿਓਰ ਕਾਟਨ ਦੇ ਸੂਟ ਨੇ, ਫੁੱਲ ਪਿਓਰ ਕਾਟਨ ਆਪਾਂ ਜਿਹਨੂੰ ਕਹਿੰਦੇ ਆ, All over ਸੂਟ ਹੈ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਆ, ਉਹਨਾਂ ਦੇ ਉੱਪਰ ਪੈਚ ਅਟੈਚ ਕੀਤੇ ਹੋਏ ਆ ਤੇ ਫੋਰ ਸਾਈਡ ਹੈ ਜਿਹੜਾ ਹੈਂਡ ਵਰਕ ਕੀਤਾ ਹੋਇਆ ਇਸ ਦੇ, sorry cut work, hand work ਨਹੀਂ, ਕੱਟ ਵਰਕ। ਇਹ ਦੇਖੋ ਜੀ, ਇਸ ਤਰ੍ਹਾਂ ਇਸ ਦਾ ਸਟਾਫ ਹੈ ਜਿਹੜਾ ਪੂਰੀ ਤਰ੍ਹਾਂ ਕਾਟਨ ਹੈ, ਫੁੱਲ ਪਿਓਰ ਕਾਟਨ ਦੇ All over ਸੂਟ ਹੈ ਜੀ। ਇਹ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਡਿਸਕਾਊਂਟ ਤੇ ਮਿਲ ਰਿਹਾ, ਕਿਉਂਕਿ ਇਹ ਜਦੋਂ ਸਿੰਗਲ ਪੀਸ ਰਹਿ ਜਾਂਦਾ ਹੈ ਜਾਂ ਦੋ ਪੀਸ ਵੀ ਰਹਿ ਜਾਂਦੇ ਆ, ਤਾਂ ਆਪਾਂ ਇਹਨਾਂ ਨੂੰ ਫਿਰ ਵਧੀਆ ਅੱਛੇ ਖਾਸੇ ਡਿਸਕਾਊਂਟ ਤੇ ਕੱਢ ਦਿੰਦੇ ਹਾਂ, ਕਿਉਂਕਿ ਇਹ ਹੁੰਦਾ ਕਿ ਸਾਡੇ ਕੋਲ ਇੱਕ ਇੱਕ ਚੀਜ਼ ਪਈ ਹੈ, ਉਸ ਨੂੰ ਅਸੀਂ ਡਿਸਪਲੇ ਨਹੀਂ ਕਰ ਸਕਦੇ ਤੇ ਫਿਰ ਉਹਨੂੰ ਅਸੀਂ ਅੱਛੀ ਤਰ੍ਹਾਂ ਡਿਸਕਾਊਂਟ ਦੇ ਦਿੰਦੇ ਹਾਂ ਤੇ ਨਵਾਂ ਸਟਾਕ ਹੈ ਜਿਹੜਾ ਆਪਾਂ ਉਹ ਐਡ ਕਰ ਲੈਂਦੇ ਹਾਂ। ਇਹ ਦੇਖ ਲਓ ਜੀ ਤੁਸੀਂ ਥੋੜਾ ਜਿਹਾ ਕਰੀਬ ਤੋਂ, ਇਹ ਸੂਟ ਹੈ ਜਿਹੜਾ ਇਹ ਵੀ ਥੋੜਾ ਕਰੀਬ ਤੋਂ ਦੇਖ ਲਓ। ਹਾਂਜੀ, ਇਹਦੇ ਵਿੱਚ ਕਲਰ ਹੋਰ ਨਹੀਂ ਮਿਲੇਗਾ, ਸੌਰੀ, ਇਹ ਸਿੰਗਲ ਪੀਸ ਹੀ ਹੈ। ਇਸ ਦੇ ਵਿੱਚ ਇਹ ਯੈਲੋ ਇਹੀ ਸੇਮ ਮਿਲੇਗਾ। ਜਿਹੜੇ ਵੀ ਸੂਟ ਦਿਖਾ ਰਹੇ ਆ, ਇਹਨਾਂ ਦੇ ਵਿੱਚ ਸੇਮ ਦੇ ਵਿੱਚ ਰੰਗ ਨਹੀਂ ਮਿਲਣਗੇ ਆਪਾਂ ਨੂੰ। ਅੱਛਾ, ਇੱਕ ਇਹ ਆ ਜਾਂਦਾ ਜੀ। ਇਸ ਦੀਆਂ ਮੈਂ ਪਹਿਲਾਂ ਇੰਸਟਾ ਦੇ ਉੱਪਰ ਸਟੋਰੀਜ਼ ਵੀ ਲਗਾਈ ਸੀਗੀ, ਪਿਕ ਪੋਸਟ ਵੀ ਪਾਈ, ਰੀਲ ਵੀ ਪਾਈ ਸੀ ਇਹਨਾਂ ਸੂਟਾਂ ਦੀ ਮੈਂ, ਤੇ ਕਾਫੀ ਸੇਲ ਵੀ ਹੋਈ ਹੈ। ਬਸ ਹੁਣ ਸਿੰਗਲ ਸਿੰਗਲ ਸੂਟ ਹੀ ਰਹਿ ਗਏ, ਕੋਈ ਸੂਟ ਹੀ ਹੋਣਾ ਜਿਸ ਦੇ ਵਿੱਚ ਦੋ ਪੀਸ ਪਏ ਹੋਣ। ਇਸ ਦਾ ਸਟਾਫ ਵੀ ਬਹੁਤ ਜ਼ਿਆਦਾ ਪਤਲਾ ਹੈ, ਬਹੁਤ ਜ਼ਿਆਦਾ, ਜਿਵੇਂ ਪਿਓਰ ਕਾਟਨ ਹੈ। ਅੱਜ ਦੇ ਜਿਹੜਾ ਹੁਣ ਗਰਮੀ ਦਾ ਅਗਲਾ ਮੰਥ ਆਉਣ ਵਾਲਾ ਹੈ, ਮੌਨਸੂਨ ਵਾਲੀ ਗਰਮੀ ਆਉਣ ਵਾਲੀ ਹੈ ਹੁਣ, ਇਹ ਸਾਰਿਆਂ ਦੇ ਲਈ ਰਾਮਬਾਣ ਇੱਕ ਨਾ ਗਰਮੀ ਤੋਂ ਠੰਡਕ ਵਾਲੇ ਸੂਟ ਨੇ, ਕਿ ਉਹ ਚਿਪਚਿਪੀ ਗਰਮੀ ਦੇ ਵਿੱਚ ਵੀ ਤੇ ਹੁਣ ਵੀ ਜੋ ਲੋਆਂ ਵਗੈਰਾ ਪੈ ਰਹੀਆਂ ਨੇ। ਅੱਛਾ ਜੀ, ਇਹ ਇਸ ਦੇ ਨਾਲ ਇਸ ਦਾ ਦੁਪੱਟਾ ਹੈ, ਫੋਰ ਸਾਈਡ ਇਸ ਦੇ ਉੱਪਰ patchwork ਤੇ ਸਾਈਡਾਂ ਦੇ ਉੱਤੇ ਇਹਦੇ ਫੋਰ ਸਾਈਡ ਕੱਟ ਵਰਕ ਹੋਇਆ ਵਾ। ਜਿਹੜਾ ਕੱਟ ਵਰਕ ਹੈ ਦੁਪੱਟੇ ਦੇ ਨਾਲ ਦਾ ਹੀ ਹੋਇਆ ਵਾ, ਇਸ ਦੁਪੱਟੇ ਦੇ, ਸੌਰੀ, ਨਾਲ ਦਾ ਨਹੀਂ ਹੋਇਆਗਾ, patchwork ਦੇ ਉੱਪਰ ਨਾਲ ਦਾ ਹੋਇਆ ਵਾ। ਬਾਕੀ ਜੋ ਬੇਸ ਹੈ ਸ਼ਰਟ ਦਾ, ਸਾਈਡਾਂ ਦੇ ਉੱਪਰ ਕੱਟ ਵਰਕ ਉਸ ਰੰਗ ਦਾ ਹੋਇਆ ਵਾ। ਸੋ ਲਿਮਟਿਡ ਜੇ ਪੀਸ ਬਚੇ ਹੋਏ ਆ ਜੀ। ਤੁਸੀਂ ਅਗਰ ਲੈਣਾ ਚਾਹੋ, ਚਾਹਵਾਨ ਹੋ, ਇੰਟਰਸਟਿਡ ਹੋ, ਤਾਂ ਤੁਸੀਂ ਇੰਸਟਾਗ੍ਰਾਮ ਦੇ ਉੱਪਰ ਡੀਐਮ ਕਰ ਲਿਓ, ਤੁਹਾਨੂੰ ਉੱਥੇ ਵੀ ਮੈਂ ਇਹਨਾਂ ਦੇ ਰਿਪਲਾਈ ਕਰ ਦੂੰਗੀ ਸੇਲ ਹੋ ਗਏ ਜਾਂ ਨਹੀਂ ਹੋਏ। ਤੇ ਤੁਸੀਂ WhatsApp ਦੇ ਉੱਪਰ ਵੀ ਇਨਕੁਆਇਰੀ ਕਰ ਸਕਦੇ ਹੋ। ਓਨਲੀ WhatsApp chat ਹੀ ਕਰਨਾ, ਕਿਉਂਕਿ ਕਾਲਸ ਵਗੈਰਾ ਉਸ ਤੇ ਰਿਸੀਵ ਨਹੀਂ ਹੁੰਦੀਆਂ। ਨੰਬਰ ਹੈ ਜੀ, ਇੱਕ ਵਾਰੀ ਤੁਸੀਂ ਮੈਂ ਬੋਲ ਵੀ ਦਿੰਨੀ ਆ, ਲਿਖ ਵੀ ਦਊਂਗੀ, ਕਿਉਂਕਿ ਮੈਂ ਵੀਡੀਓ ਐਡੀਟਿੰਗ ਦੇ ਟਾਈਮ ਸਕਰੀਨ ਦੇ ਉੱਪਰ ਉਸ ਨੂੰ ਚਲਾਉਣਾ ਭੁੱਲ ਜਾਂਦੀ ਹਾਂ। ਬਟ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ WhatsApp number ਜ਼ਰੂਰ ਛੱਡਦੀ ਹਾਂ, ਇੱਕ ਵਾਰੀ ਤੁਸੀਂ ਨੋਟ ਕਰ ਲਿਓ। ਆਪਣਾ ਜਿਹੜਾ ਨੰਬਰ ਹੈ ਜੀ 94646288 ਤੇ 64।
ਇਹ ਹੈ ਜੀ। ਅੱਛਾ, ਉਸ ਤੇ ਸਿਰਫ ਸੂਟਾਂ ਦੇ ਰਿਗਾਰਡਿੰਗ ਹੀ ਇਨਕੁਆਇਰੀਜ਼ ਲਈ ਹੀ ਅਪਡੇਟ ਹੋਏਗਾ, ਸੌਰੀ, ਤੁਹਾਡੇ ਰਿਪਲਾਈਜ਼ ਆਣਗੇ, ਕਿਉਂਕਿ ਉਹ ਜਿਹੜਾ ਬੁਟੀਕ ਤੇ ਜ਼ਿਆਦਾਤਰ ਨੰਬਰ ਹੁੰਦਾ। ਸੋ ਬੁਟੀਕ ਦੇ ਉੱਪਰ ਫਿਰ ਸ਼ਾਇਦ ਮੇਰੇ ਨਾਲ ਵੀ ਕੰਟੈਕਟ ਤੁਹਾਡਾ ਘੱਟ ਹੋਵੇ। ਕਈ ਵਾਰ ਫੋਰਚੂਨੇਟਲੀ ਮੇਰੇ ਕੋਲ ਉਹ ਨੰਬਰ ਹੁੰਦਾ, ਮੈਂ ਰਿਪਲਾਈ ਬਹੁਤ ਸਾਰਿਆਂ ਨੂੰ ਦੇ ਵੀ ਦਿੰਦੀ ਹਾਂ, ਖੁਦ ਆਪਣੀ ਵੌਇਸ ਓਵਰ, ਸੌਰੀ, ਵੌਇਸ ਵੀ ਛੱਡ ਦਿੰਦੀ ਹਾਂ, ਵੌਇਸ ਮੈਸੇਜ we. But ਜੇ ਤੁਸੀਂ ਮਤਲਬ ਇਹ ਇਸ ਲਈ ਕਾਲ ਕਰੋ ਕਿ ਆਪਾਂ ਗੱਲ ਕਰੀਏ ਜਾਂ ਟਾਈਮ ਹੋਵੇ, ਪਲੀਜ਼ ਉਸ ਦੇ ਲਈ ਆਮ ਸੌਰੀ, ਕਿਉਂਕਿ ਉਸ ਵਾਲੇ ਨੰਬਰ ਦੇ ਉੱਪਰ WhatsApp inquiries ਬਹੁਤ ਆਉਂਦੀਆਂ ਸੂਟਾਂ ਦੇ ਲਈ। ਤੇ ਇਹ ਲਓ ਜੀ, ਇਸ ਸੂਟ ਦੀ ਫਾਈਨਲ ਲੁੱਕ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸਟਾਫ ਇੰਨਾ ਵਧੀਆ ਨਾ, ਮਤਲਬ ਗਰਮੀਆਂ ਦੇ ਵਿੱਚ ਇੰਨੇ ਲਾਈਟ weight ਇਹ All over ਸੂਟ ਨੇ, ਬਹੁਤ ਸੋਹਣੇ ਲੱਗਣਗੇ। ਅਗਰ ਮੈਂ ਸਟਿਚ ਕਰਕੇ ਵੇਅਰ ਕਰਕੇ ਦਿਖਾਉਂਦੀ ਤਾਂ ਤੁਹਾਡਾ ਸ਼ਾਇਦ ਲੈਣ ਦਾ ਇਰਾਦਾ ਹੈ ਉਹ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ, ਪਰ ਮੈਨੂੰ ਹਰ ਚੀਜ਼ ਨੂੰ ਮੈਂ ਸਟਿਚ ਕਰਾਂ ਪਾਵਾਂ, ਇੰਨਾ ਮੇਰੇ ਕੋਲ ਖੁਦ ਦੇ ਲਈ ਬਣਾਉਣ ਦਾ ਟਾਈਮ ਹੀ ਨਹੀਂ ਹੈ। ਕਸਟਮਰ ਦੇ ਆਰਡਰਸ ਉਹਨਾਂ ਤੱਕ ਪਹੁੰਚਾਉਣੇ, ਉਹਨਾਂ ਨੂੰ ਰੈਡੀ ਕਰਕੇ ਦੇਣਾ, ਸਟਿਚਿੰਗ ਕਰਕੇ ਦੇਣੀ, ਇਹੀ ਚੀਜ਼ਾਂ ਹਾਲੇ ਥੋੜ੍ਹੀਆਂ ਹੀ ਆ, ਭੱਜ ਦੌੜ 'ਚ ਜ਼ਿਆਦਾ ਨੇ। ਔਰ ਦੂਸਰੀ ਗਰਮੀ ਬਹੁਤ ਜ਼ਿਆਦਾ ਹੈ, ਦਿਨ ਦੇ ਵਿੱਚ ਦੋ ਦੋ ਵਾਰ ਵੀ ਬਾਜ਼ਾਰ ਦੇ ਚੱਕਰ, ਬਠਿੰਡਾ ਤੋਂ ਕਦੇ ਇੱਧਰ ਸਿਟੀ ਛੋਟੀ ਦੇ ਵਿੱਚ ਦੋ ਦੋ ਵਾਰ ਚੱਕਰ ਲੱਗਦੇ, ਔਰ ਇਸ ਗਰਮੀ ਦੇ ਵਿੱਚ ਬਾਹਰ ਦਾ ਹਾਲਾਤ ਤਾਂ ਤੁਸੀਂ ਦੇਖਦੇ ਹੀ ਹੋ ਕਿ ਕਿੰਨੀ ਜ਼ਿਆਦਾ ਗਰਮੀ ਪੈਂਦੀ ਹੈ, ਔਰ ਬੱਸਾਂ ਦੇ ਉੱਪਰ ਸਫ਼ਰ ਕਰਕੇ ਆਪਣੇ ਕੰਮ ਤੱਕ ਜਾਣਾ, ਕੰਮ ਕਰਕੇ ਵਾਪਸ ਆਉਣਾ ਥੋੜ੍ਹਾ ਜਿਹਾ ਜ਼ਿਆਦਾ ਡਿਫੀਕਲਟ ਹੁੰਦਾ। ਤੇ ਚਲੋ ਜੀ, ਵੇਟ ਕਰਦੇ ਹਾਂ, ਬਹੁਤ ਜਲਦੀ ਕਹਿੰਦੇ ਆ ਕਿ ਮੌਨਸੂਨ ਆਉਣ ਜਾ ਰਿਹਾ। ਅੱਜ ਥੋੜ੍ਹੀ ਜਿਹੀ ਜਿਹੜੀ ਗਰਮੀ ਕੱਲ੍ਹ ਦੇ ਨਾਲੋਂ ਵੈਸੇ ਵੀ 2 ਡਿਗਰੀ ਘੱਟ ਹੈ, ਟੈਂਪਰੇਚਰ ਥੋੜ੍ਹਾ ਜਿਹਾ ਠੀਕ ਹੈ ਅੱਜ। ਇਹ ਮੇਰੇ ਕੋਲੇ 7-8 ਸੂਟ ਨੇ ਜੀ ਜਿਹੜੇ ਅਵੇਲੇਬਲ ਨੇ, ਤੁਸੀਂ ਚਾਹੋ ਤਾਂ ਇਸ ਚੀਜ਼ ਦਾ ਫਾਇਦਾ ਚੱਕ ਸਕਦੇ ਹੋ, ਕਿਉਂਕਿ ਇਹ ਸੂਟ ਅੱਜ ਬਹੁਤ ਜ਼ਿਆਦਾ ਡਿਸਕਾਊਂਟ ਤੇ ਨੇ। ਲਓ ਜੀ, ਹੁਣ ਇਹ ਆ ਗਿਆ ਜੀ ਆਪਣਾ ਚੌਥਾ ਸੂਟ ਹੈ। ਇਹ ਜੀ ਪੀਚ ਹੈ, ਇਸ ਦਾ ਬੇਸ ਪੀਚ ਹੈ, ਉਸ ਦੇ ਵਿੱਚ ਪਿੰਕ ਪ੍ਰਿੰਟ ਹੈ ਤੇ ਇਹਦੇ ਨਾਲ ਪੀਚ ਹੀ ਦੁਪੱਟਾ ਹੈ ਤੇ ਉਸ ਦੇ ਵੀ ਫੋਰ ਸਾਈਡ ਐਵੇਂ ਇਸ ਦੇ ਸੂਟ ਦੇ ਨਾਲ ਦੇ ਪੈਚ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣਾ ਸੂਟ ਹੈ। ਗਰਮੀਆਂ ਦੇ ਵਿੱਚ ਮਤਲਬ ਕਈਆਂ ਨੂੰ ਗੂੜੇ ਰੰਗ, ਕਈਆਂ ਨੂੰ ਫਿੱਕੇ ਪਸੰਦ ਹੁੰਦੇ, ਜਿਨ੍ਹਾਂ ਨੂੰ ਫਿੱਕੇ ਪਸੰਦ ਆ ਉਹਨਾਂ ਦੇ ਵਿੱਚੋਂ ਇਹ ਫਿੱਕਾ ਬਹੁਤ ਸੋਹਣਾ ਸੂਟ ਹੈ। ਤੇ ਇਹਦੇ ਜੀ ਚਾਰੇ ਸਾਈਡਾਂ ਦੇ ਉੱਪਰ ਪੈਚ ਵਰਕ ਹੋਇਆ ਵੈ, ਫੋਰ ਸਾਈਡ patchwork ਹੈ, ਇਸ ਤੇ ਫੋਰ ਸਾਈਡ ਕੱਟ ਵਰਕ ਹੋਇਆ ਵੈ, ਦੁਪੱਟੇ ਤੇ ਜੋ ਬੇਸ ਦੇ ਨਾਲ ਦਾ ਕੱਟ ਵਰਕ ਹੈ ਫੋਰ ਸਾਈਡ, ਤੇ ਇਹ ਇਸ ਦਾ ਪੈਚ ਵਰਕ ਹੈ। ਬਹੁਤ ਸੋਹਣਾ ਸੌਫਟ ਕਾਟਨ ਦਾ, masleen ਕਾਟਨ ਦਾ ਦੁਪੱਟਾ ਜੀ, ਕਾਟਨ ਦਾ ਨਹੀਂ masleen ਕਾਟਨ ਦਾ। ਤੇ ਇਹਨਾਂ ਨੂੰ ਆਪਾਂ ਰੀਡਾਈ ਵੀ ਕਰਵਾ ਸਕਦੇ ਹਾਂ, ਰੀਯੂਜ਼ ਵੀ ਦੁਪੱਟੇ ਆਪਣੇ ਹੋ ਜਾਂਦੇ ਆ, ਕਿਉਂਕਿ masleen ਦੇ ਦੁਪੱਟੇ ਥੋੜ੍ਹੇ ਜਿਹੇ ਅੱਛੇ ਸੂਟ ਦੀ ਲੁੱਕ ਨੂੰ ਅੱਛਾ ਕਰਦੇ ਨੇ। ਤੇ ਇਹ ਹੈ ਜੀ ਸੂਟ। ਅੱਛਾ, ਸਾਰੇ ਇੰਨੇ ਜ਼ਿਆਦਾ ਸੌਫਟ ਨੇ, ਅੱਗੇ ਮੌਨਸੂਨ ਦੀ ਗਰਮੀ ਵਿੱਚ ਵੀ ਪਾਉਣ ਵਾਲੇ ਸੂਟ ਹੈ ਬਹੁਤ ਜ਼ਿਆਦਾ। ਦੇਖੋ ਤੁਸੀਂ, ਮੈਂ ਨੀਚੇ ਹੱਥ ਲਗਾਇਆ, ਹੱਥ ਵੀ ਨਹੀਂ ਦਿਖਦਾ, ਬਟ ਇੰਨੇ ਪਤਲੇ ਨੇ। I think ਇਹਦੇ ਵਿੱਚ ਤੁਹਾਨੂੰ ਮੇਰਾ ਥੋੜਾ ਜਿਹਾ ਹੱਥ ਵੀ ਦਿਖਦਾ ਹੋਵੇ। ਇੰਨੇ ਪਤਲੇ, ਇੰਨੇ ਲਾਈਟ weight ਨੇ ਔਰ ਸਟਾਫ ਹੈ ਜਿਹੜਾ ਇਸ ਦਾ ਪੂਰਾ ਹੰਡਾਊ ਹੈ, ਨਹੀਂ ਕਿ ਦੋ ਵਾਸ਼ ਪਾਇਆ ਔਰ ਗਿਆ। ਬਹੁਤ ਅੱਛੀ ਕੁਆਲਿਟੀ ਹੈ ਇਸ ਦੀ, ਬਹੁਤ ਅੱਛਾ ਫੀਡਬੈਕ ਆਇਆ ਹੋਇਆ ਕਸਟਮਰ ਵੱਲੋਂ। ਤੇ ਇਹ ਵੀ ਸੂਟ ਹੈ ਜਿਹੜੇ ਜੀ, ਇਸ ਦੇ ਨਾਲ ਦੇ ਦੋ ਪੀਸ ਪਏ ਹੋਏ ਨੇ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਜਿਸ ਨੇ ਵੀ ਪਹਿਲਾਂ ਇਨਕੁਆਇਰੀ ਕਰ ਲਈ, ਬੁਕਿੰਗ ਕਰ ਲਈ, ਇਹ ਸੂਟ ਉਹਨਾਂ ਨੂੰ ਆਪਾਂ ਭੇਜ ਦਿਆਂਗੇ। ਤੇ ਸਾਰੇ ਸੂਟ ਜੀ ਆਪਣੇ ਤੁਹਾਡੇ ਸਾਰਿਆਂ ਦੀ ਬਦੌਲਤ ਸੇਲ ਹੋ ਜਾਂਦੇ ਆ। ਅੱਛੇ ਖਾਸੇ ਸੂਟ ਹੈ ਜਿਹੜੇ ਮੇਰੇ ਸੇਲ ਹੋ ਜਾਂਦੇ ਆ ਠੀਕ ਠਾਕ। ਮਤਲਬ ਮੈਨੂੰ ਇਹ ਹੁੰਦਾ ਕਿ ਜਿੰਨੇ ਮੇਰੇ ਕੋਰੀਅਰ ਬਾਹਰ ਜਾਂਦੇ ਨੇ ਜਾਂ ਮੈਂ ਬੁਟੀਕ ਤੇ ਲੋਕਲ ਕਸਟਮਰ ਨੂੰ ਦਿੰਨੀ ਹੈ, ਤੁਹਾਡੇ ਵੀ ਸਾਰਿਆਂ ਦਾ ਵਿੱਚ ਬਹੁਤ ਜ਼ਿਆਦਾ ਹੱਥ ਹੈ, ਉਸ ਤੇ ਯੋਗਦਾਨ ਹੈ ਕਿ ਤੁਸੀਂ ਮੇਰੇ ਜਿਹੜੇ ਸਿੰਗਲ ਸਿੰਗਲ ਸੂਟ ਰਹਿ ਜਾਂਦੇ ਆ, ਉਹਨਾਂ ਨੂੰ ਸੇਲ ਤੇ ਮੈਂ ਕੱਢ ਦਿੰਨੀ ਹਾਂ ਲੈਸ ਕਰਕੇ, ਤੇ ਤੁਸੀਂ ਸਾਰੇ ਜਣੇ, ਬਹੁਤ ਸਾਰੇ ਕਸਟਮਰਾਂ ਨੂੰ ਮਿਲਦੇ ਵੀ ਨਹੀਂ ਹੈ ਸਾਰੇ ਜਣੇ, ਕਿ ਸਾਰੇ ਮਤਲਬ ਮੈਸੇਜ ਪੈਂਡਿੰਗ ਪਏ ਰਹਿੰਦੇ ਆ, ਸਾਰਿਆਂ ਨੂੰ ਸੂਟ ਨਹੀਂ ਮਿਲ ਪਾਉਂਦੇ ਉਹ, ਉਹਨਾਂ ਦੇ ਲਈ ਆਪਾਂ ਹੀ ਮਾਫੀ ਮੰਗਦੇ ਤੁਹਾਡੇ ਸਾਰਿਆਂ ਤੋਂ। ਪਰ ਕਈ ਕਸਟਮਰ ਨੂੰ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਜਦੋਂ ਮੈਨੂੰ ਮੈਸੇਜ ਕਰਦੇ ਨੇ, ਕਈ ਵਾਰ ਸੇਲ ਹੋਏ ਸੂਟਾਂ ਨੂੰ ਮੈਂ ਦੁਬਾਰਾ ਸਟਾਕ ਦੇ ਵਿੱਚ ਬੁਟੀਕ ਤੇ ਜਾਂ ਪਿੱਛੇ ਕਾਰੀਗਰਾਂ ਕੋਲ ਚੈੱਕ ਕਰਵਾ ਲੈਂਦੀ, ਤੇ ਬਹੁਤ ਸਾਰੇ ਸੂਟ ਵਾਪਸ ਸਾਨੂੰ ਮਿਲ ਵੀ ਜਾਂਦੇ ਆ, ਕਸਟਮਰਾਂ ਨੂੰ ਅਸੀਂ ਦੁਬਾਰਾ ਵੀ ਲਿਆ ਕੇ ਦਿੰਨੇ ਆ। ਸੋ ਇਸ ਟਾਈਮ ਜਿੰਨੇ ਕੁ ਮੇਰੇ ਕੋਲ ਹੈ, ਮੈਂ ਤੁਹਾਡੇ ਨਾਲ ਉਹ ਸਾਰੇ ਡਿਸਪਲੇ ਕਰ ਰਹੀ ਸੀ। ਅੱਛਾ ਜੀ, ਇਹ ਆ ਜਾਂਦਾ ਲੈਮਨ ਯੈਲੋ ਦੇ ਵਿੱਚ। ਮੇਰਾ ਥੋੜਾ ਜਿਹਾ ਜਿਹੜਾ ਯੈਲੋ ਕਲਰ ਹੈ ਉਹ ਬਹੁਤ ਫੇਵਰੇਟ ਹੈ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਇਹ ਵੀ ਜਿਵੇਂ ਦੁਪੱਟਾ ਮੈਂ ਲਿਆ ਹੋਇਆ, ਮੈਨੂੰ ਵਧੀਆ ਲੱਗਦਾ, ਮੈਨੂੰ ਯੈਲੋ ਰੰਗ ਥੋੜਾ ਜਿਹਾ ਜ਼ਿਆਦਾ ਮੇਰਾ ਆਲ ਟਾਈਮ ਫੇਵਰੇਟ ਹੈ। ਇਸ ਦੇ ਨਾਲ ਜੀ ਗ੍ਰੇ ਦੁਪੱਟਾ ਹੈ ਤੇ ਇਸ ਯੈਲੋ ਦੇ ਸ਼ਰਟ ਦੇ ਨੀਚੇ ਸੇਮ ਹੀ ਸਾਰੀਆਂ ਸ਼ਰਟਾਂ ਦੇ ਨੀਚੇ ਕੱਟ ਵਰਕ ਰਹੇਗਾ ਬਾਰਡਰ ਤੇ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਰਹੇਗਾ ਤੇ ਨਾਲ ਦਾ ਸ਼ਰਟ ਦੇ ਪੈਚ ਰਹੇਗਾ ਜੀ। ਸਾਰਿਆਂ ਦੇ ਦੁਪੱਟੇ masleen ਕਾਟਨ ਦੇ, ਸੂਟ ਫੁੱਲ ਪਿਓਰ ਕਾਟਨ ਦੇ ਵਿੱਚ ਨੇ। ਇਹ ਜਿਹੜਾ ਸੂਟ ਹੈ ਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਹੈ, ਫੁੱਲ ਪਿਓਰ ਕਾਟਨ ਦੇ ਵਿੱਚ। ਤੇ ਇਹ ਇਸ ਦਾ ਦੁਪੱਟਾ ਹੈ, ਇਸ ਤੇ ਵੀ ਫੋਰ ਸਾਈਡ ਤੇ ਦੁਪੱਟੇ ਦੇ ਪੈਚ ਅਟੈਚ ਕੀਤੇ ਹੋਏ ਨੇ। ਇਸ ਤੇ ਫੋਰ ਸਾਈਡ ਹੈ ਜੀ, ਚਾਰਾਂ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੋ ਪੱਲੇ ਇਹ ਹੋ ਗਏ ਜੀ, ਤੇ ਦੂਸਰੀ ਸਾਈਡ ਤੇ ਵੀ ਦੋ ਪੱਲੇ ਇਹ ਹੋ ਗਏ। masleen ਕਾਟਨ ਚ ਦੁਪੱਟੇ ਹੈ ਜੀ। WhatsApp number ਮੈਂ ਤੁਹਾਨੂੰ ਸਾਰਿਆਂ ਨੂੰ ਦੱਸਤਾ, Instagram ID ਆਪਣੀ ਜੀ sidhuvloging62 ਤੇ ਵੀ ਤੁਸੀਂ DM ਕਰ ਸਕਦੇ ਹੋ। WhatsApp number description 'ਚ ਵੀ ਰਹੇਗਾ, ਵੀਡੀਓ ਦੇ ਵਿੱਚ ਵੀ ਮੈਂ ਇੱਥੇ ਲਗਾ ਦੂੰਗੀ, ਤੁਸੀਂ ਉਹਦੇ ਤੇ ਸੂਟਾਂ ਦੇ ਲਈ ਇਨਕੁਆਇਰੀ ਕਰ ਸਕਦੇ ਹੋ। ਇਹ ਹੈ ਜੀ ਫਾਈਨਲ ਲੁੱਕ ਇਸ ਦਾ ਦੁਪੱਟਾ ਤੇ ਇਸ ਦਾ ਸੂਟ। ਅੱਛਾ, ਇਹ ਸਾਰੇ ਜਿਹੜੇ ਅੱਜ ਸੂਟ ਤੁਹਾਨੂੰ ਦਿਖਾਏ ਆ, ਇਹ All over ਸੂਟ ਨੇ। All over ਸੂਟਾਂ ਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਮੈਸੇਜ ਆਏ ਸੀ, ਕਾਫੀ ਇਨਕੁਆਇਰੀਜ਼ ਆਈਆਂ ਸੀਗੀਆਂ ਕਿ ਸਾਨੂੰ All over ਸੂਟ ਦੁਪੱਟੇ ਦੇ ਨਾਲ ਦਿਖਾਓ। ਜਿੰਨੇ ਕੁ ਮੇਰੇ ਕੋਲ ਪਏ ਸੀ ਉਹ ਮੈਂ ਤੁਹਾਨੂੰ ਦਿਖਾਤੇ ਆ। ਬਾਕੀ All over ਦੇ ਵਿੱਚ ਹੋਰ ਵੀ ਜ਼ਿਆਦਾ ਕਟਿੰਗ ਵਾਲੇ ਵੀ ਥਾਣ ਵੀ ਪਿਆ ਹੋਇਆ, ਜਿਵੇਂ ਕਟਿੰਗ ਕਰਕੇ ਸੂਟ ਦਿੰਨੇ ਆਪਾਂ ਬਿਨਾਂ ਦੁਪੱਟੇ ਤੋਂ ਜਾਂ ਦੁਪੱਟਾ ਐਡ ਕਰ ਦਿੰਨੇ ਆ। ਅੱਛਾ ਜੀ, ਇਹ ਲਾਸਟ All over ਦੇ ਵਿੱਚ ਇਹ ਲਾਸਟ ਪੀਸ ਹੈ। ਹਾਂਜੀ, All over ਦੇ ਵਿੱਚ ਇਹ ਲਾਸਟ ਰਹਿ ਗਿਆ, ਬਾਕੀ ਸਾਰੇ ਤੁਹਾਨੂੰ ਦਿਖਾਤੇ ਆ। ਇਹ ਵੀ ਬਹੁਤ ਸੋਹਣਾ ਇਹਦਾ ਪ੍ਰਿੰਟ ਹੈ, ਇਸ ਦੇ ਨਾਲ ਜਿਹੜਾ ਦੁਪੱਟਾ ਹੈ ਇਹ ਫਰੋਜ਼ੀ ਹੈ, ਇਸ ਤੇ ਉਹੀ ਜੀ ਸ਼ਰਟ ਦੇ ਨਾਲ ਦਾ four side border cut work ਤੇ ਇਹਦੇ ਪੈਚ, ਫੋਰ ਸਾਈਡ ਪੈਚ ਲੱਗੇ ਹੋਏ ਆ ਸੇਮ। ਬਹੁਤ ਸੋਹਣਾ ਸਟਾਫ ਹੈ ਜੀ, ਸਾਰਾ ਕਾਟਨ ਦਾ ਬਹੁਤ ਵਧੀਆ ਸਟਾਫ ਹੈ। ਅੱਛਾ, ਇਹਨਾਂ ਦੇ ਨੀਚੇ ਸ਼ਰਟ ਦੇ ਬਾਰਡਰ ਤੇ ਸੇਮ ਸਾਰਿਆਂ ਦੇ ਵਰਕ ਮਿਲੇਗਾ। ਕਿਸੇ ਕਿਸੇ ਦੀ ਤਹਿ ਲਗਾਉਣ ਦੇ ਵਿੱਚ ਜਿਹੜਾ ਸ਼ਰਟ ਦਾ ਮੇਨ ਫਰੰਟ ਹੁੰਦਾ ਨਾ, ਉਹ ਅੰਦਰ ਨੂੰ ਫੋਲਡ ਕੀਤਾ ਹੁੰਦਾ। ਇਸ ਨੂੰ ਮੈਂ ਤੁਹਾਨੂੰ ਅੱਛੀ ਤਰ੍ਹਾਂ ਓਪਨ ਕਰਕੇ ਵੀ ਇਸ ਬਹਾਨੇ ਦਿਖਾ ਦਿੰਦੀ ਹਾਂ। ਸਾਰੇ ਪਿਓਰ ਕਾਟਨ ਦੇ ਸੂਟ ਹੈ ਜੀ ਇਹ। ਤੇ ਇਹ ਇਸ ਦਾ ਦੁਪੱਟਾ। ਸੋ ਥੋੜਾ ਜਿਹਾ ਤਹਿਆਂ ਇੱਧਰ ਉੱਧਰ ਹੋ ਜਾਂਦੀਆਂ ਕਿਉਂਕਿ ਪ੍ਰੋਪਰ ਟਾਈਮ ਨਹੀਂ ਸੀਗਾ ਇਹਨਾਂ ਸਾਰਿਆਂ ਨੂੰ ਸੈੱਟ ਕਰਕੇ ਦਿਖਾਉਣ ਦਾ। ਇਹ ਹੈ ਜੀ ਇਸ ਦੀ ਫਾਈਨਲ ਲੁੱਕ, ਇਹ ਇਸ ਦੀ ਫਾਈਨਲ ਲੁੱਕ ਹੈ, ਇਸ ਦਾ ਦੁਪੱਟਾ। ਲਓ ਜੀ, ਇਹ ਹੋ ਗਿਆ ਜੀ ਆਪਣੇ patchwork ਦੇ ਵਿੱਚ All over ਸੂਟ। ਜਿਨ੍ਹਾਂ ਨੂੰ ਵੀ All over ਸੂਟ ਦੀ ਰਿਕੁਆਇਰਮੈਂਟ ਸੀਗੀ, ਜਿਨ੍ਹਾਂ ਨੇ ਵੀ ਪੁੱਛਿਆ ਸੀਗਾ ਸੂਟਾਂ ਦੇ ਬਾਰੇ, ਉਹ ਸਾਰੇ ਜਲਦੀ ਜਲਦੀ ਇੰਸਟਾ ਤੇ ਜਾ ਕੇ ਡੀਐਮ ਕਰ ਲਿਓ, ਕਿਉਂਕਿ ਇਹ ਸੂਟ ਸਿੰਗਲ ਸਿੰਗਲ ਜਾਂ ਦੋ ਦੋ ਪੀਸ ਹੋਣ ਦੇ ਕਾਰਨ ਤੁਹਾਨੂੰ ਸਾਰਿਆਂ ਨੂੰ ਇਹ ਬਹੁਤ ਵਧੀਆ ਡਿਸਕਾਊਂਟ ਤੇ ਮਿਲਣਗੇ। ਇੱਕ ਸਾਰਿਆਂ ਨੂੰ ਤੁਹਾਨੂੰ ਮੈਂ ਮੋਟਾ ਮੋਟਾ ਦੱਸਦਾ ਕਿ ਇਹਨਾਂ ਦਾ ਪ੍ਰਾਈਸ ਜੀ 1000 ਤੋਂ ਨੀਚੇ ਦਾ ਹੈ। ਕੁਛ ਕੁ ਬਚੇ ਹੋਏ ਆ ਜਿਹੜੇ ਸੂਟ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ, ਕਿਉਂਕਿ ਇਹਨਾਂ ਦੋ ਚਾਰ ਸੂਟਾਂ ਦੇ ਲਈ ਫਿਰ ਮੇਰੇ ਤੋਂ ਸਪੈਸ਼ਲ ਤੋਂ ਵੀਡੀਓ ਨਹੀਂ ਬਣਨੀ, ਕਿਉਂਕਿ ਹੁਣ ਵਰਕ ਵਾਲੇ ਜਿਹੜੇ ਸੂਟ ਹੈ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਇੱਕ ਇਹ ਹੈ ਜੀ, ਇਸ ਦੇ ਵਿੱਚ ਜਿਹੜੀ ਇਹਦੀ ਸ਼ਰਟ ਹੈ, ਇਹ ਸਾਰੇ ਸਟੱਫ ਕਾਟਨ ਹੀ ਹੈ, ਬਟ ਇੱਕ ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਇੱਕ ਬਹੁਤ ਪਤਲੀ ਕਾਟਨ ਹੁੰਦੀ ਹੈ, ਇੱਕ ਥੋੜੀ ਜਿਹੀ ਥੋੜੀ ਟਫ, ਜਿਵੇਂ ਇਹਨੂੰ ਟਫ ਨਹੀਂ ਆਪਾਂ ਕਹਿ ਸਕਦੇ ਕਿ ਇਹ ਪਾਈ ਨਹੀਂ ਜਾ ਸਕਦੀ, ਮੁਲਾਇਮ ਕਾਟਨ ਹੈ, ਪਰ ਆਪਾਂ ਇਹਨੂੰ ਇਹ ਕਹਿ ਸਕਦੇ ਹਾਂ ਕਿ ਇਹ ਵਾਲੀ ਕਾਟਨ ਹੈ ਜਿਹੜੀ, ਇਹ ਭਰਮੀ ਕਾਟਨ ਹੈ। ਇਸ ਦੇ ਨਾਲ ਜਿਹੜਾ ਕਾਂਥਾ ਵਰਕ ਦੇ ਵਿੱਚ ਇਸ ਦੀ ਬਾਟਮ ਹੈ ਤੇ ਦੁਪੱਟਾ ਇਸ ਦਾ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਕਲਰ ਹੈ ਇਸ ਦਾ। ਤੇ ਦੁਪੱਟੇ ਦੇ ਉੱਪਰ ਵਰਕ ਇਹਦੇ ਜੋ ਮੇਰੇ ਬਲੈਕ ਵਾਲੇ ਸੂਟ ਦੇ ਉੱਪਰ ਹੋਇਆ ਵਾ ਸੀ, ਸੇਮ ਦੁਪੱਟੇ ਦਾ ਇਹ ਵਰਕ ਹੈ। ਇਹ masleen ਕਾਟਨ ਦਾ ਦੁਪੱਟਾ ਹੈ ਜੀ, ਇਹਦੇ ਉੱਪਰ ਸਾਰੇ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਇਹ ਇਸ ਦੀ ਸ਼ਰਟ ਹੈ ਤੇ ਕਾਂਥਾ ਵਰਕ ਦੇ ਵਿੱਚ ਇਸ ਦੇ ਨਾਲ ਬਾਟਮ ਹੈ, ਤੁਸੀਂ ਦੇਖ ਲਓ ਹਨਾ। ਸੌਫਟ ਹੈ, ਪਿਓਰ ਕਾਟਨ ਹੈ, ਫੁੱਲ ਪਿਓਰ ਕਾਟਨ ਹੈ। ਸ਼ਰਟ ਪਤਲੀ ਕਾਟਨ ਜਿਹਨੂੰ ਆਪਾਂ ਬੋਲਦੇ ਨੇ, ਬੈਲ ਕਾਟਨ ਨਹੀਂ ਹੈ, ਬਟ ਹੈ ਸ਼ਰਟ ਕਾਟਨ ਦੇ ਵਿੱਚ ਹੈ। ਸੋ ਇੱਕ ਸੂਟ ਇਹ ਸੀਗਾ ਜੀ, ਇੱਕ ਇਹ ਵਾਲਾ ਸੂਟ ਹੈ, ਇਸ ਦੇ ਨਾਲ ਇਸ ਦਾ ਦੁਪੱਟਾ, ਇਹਦੇ ਡੋਰੀਏ ਦੇ ਉੱਪਰ ਕਢਾਈ ਹੈ ਜੀ। ਉਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਉਹ masleen ਕਾਟਨ ਦੇ ਉੱਪਰ ਵਰਕ ਹੈ ਤੇ ਇਹ ਜੀ ਹੈਗਾ ਡੋਰੀਏ ਦੇ ਉੱਪਰ ਵਰਕ, ਡੋਰੀਏ ਦਾ ਦੁਪੱਟਾ ਇਹ, ਕਢਾਈ ਹੋਈ ਵੀ ਹੈ ਇਹਦੀ ਇਸ ਤਰ੍ਹਾਂ। ਤੇ ਇਹ ਜਿਹੜੀ ਸ਼ਰਟ ਹੈ, ਇਸ ਸ਼ਰਟ ਦੇ ਉੱਪਰ ਜੀ ਸੌਰੀ ਨੀਚੇ ਬਾਰਡਰ ਦਿੱਤਾ ਹੋਇਆ ਇਸ ਤਰ੍ਹਾਂ। ਤੇ ਇਹ ਮੈਚਿੰਗ ਸੂਟ ਨੇ, ਇਹ ਸੋਚਿਆ ਕਿ ਦੋ ਚਲੋ ਮੈਚਿੰਗ ਵੀ ਪਏ ਹੋਏ ਆ, ਤੁਹਾਨੂੰ ਸਾਰਿਆਂ ਨੂੰ ਮੈਚਿੰਗ ਸੂਟ ਵੀ ਦਿਖਾ ਦਈਏ। ਇਹ ਪਲੇਨ ਬਾਟਮ ਹੈ ਇਸ ਦੇ ਨਾਲ, ਇਹ ਇਸ ਦੀ ਸ਼ਰਟ ਹੈ ਤੇ ਇਹ ਇਸ ਦਾ ਦੁਪੱਟਾ ਹੈ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਇੰਸਟਾ ਦੇ ਉੱਪਰ ਇਸ ਦੀ ਬਾਰੇ ਪੁੱਛ ਸਕਦੇ ਹੋ, WhatsApp ਦੇ ਉੱਪਰ ਵੀ ਜਾ ਸਕਦੇ ਹੋ। ਜਿਨ੍ਹਾਂ ਦਾ Instagram ਦਾ ਪੇਜ ਨਹੀਂ ਬਣਿਆ ਹੋਇਆ ਜਾਂ ਇੰਸਟਾ ਦੇ ਉੱਪਰ ਨਹੀਂ ਜਾਂਦੇ, ਜਿਨ੍ਹਾਂ ਨੂੰ ਨਹੀਂ ਚਲਾਉਣਾ ਆਉਂਦਾ ਜਾਂ ਵਿਜ਼ਿਟ ਹੀ ਨਹੀਂ ਕਰਦੇ, ਉਹ ਉਹਨਾਂ ਨੂੰ WhatsApp number ਦਿੱਤਾ ਹੋਇਆ ਜੀ 9464628864। ਤੇ ਇਹ ਆ ਜਾਂਦਾ ਜੀ ਲਾਸਟ ਨਹੀਂ, ਐਕਚੁਅਲੀ ਇੱਕ ਇਹ ਵਾਲਾ ਸੂਟ ਹੈ ਜਿਹੜਾ ਇਸ ਦੇ ਨਾਲ ਦਾ ਵੀ ਇੱਕ ਸੂਟ ਮੇਰੇ ਕੋਲ ਪਿਆ ਹੋਇਆ, ਬਟ ਮੈਂ ਉਹ ਕਿੱਥੇ ਰੱਖ ਦਿੱਤਾ ਕੱਪੜਿਆਂ ਦੇ ਵਿੱਚ ਢੇਰ ਵਿੱਚੋਂ ਮੈਨੂੰ ਖੁਦ ਨੂੰ ਨਹੀਂ ਲੱਭ ਰਿਹਾ। ਮੈਂ ਫਿਰ ਕਦੇ ਕਿਸੇ ਵੀਡੀਓ ਦੇ ਵਿੱਚ ਸ਼ੇਅਰ ਕਰ ਦੂੰਗੀ, ਜਾਂ ਜਦੋਂ ਤੁਸੀਂ ਇਨਕੁਆਇਰੀ ਕਰੋਗੇ, ਪੁੱਛਣਾ ਚਾਹੋਗੇ ਤੇ ਇਸ ਸੂਟ ਦੀਆਂ ਜਿਹੜੀਆਂ ਮੈਂ ਪਿਕ ਤੁਹਾਨੂੰ ਸ਼ੇਅਰ ਕਰ ਦੂੰਗੀ। ਪਿਕ ਮੇਰੇ ਕੋਲੇ ਹੈ ਜੀ। ਇਹ ਬੇਬੀ ਪਿੰਕ ਪਲੇਨ ਇਸ ਦੀ ਬਾਟਮ, ਇਹ ਇਸ ਦੀ ਸ਼ਰਟ ਪਿਓਰ ਕਾਟਨ ਦੇ ਵਿੱਚ ਹੈ ਜੀ। ਇਹ ਵੀ ਡੋਰੀਏ ਦਾ ਦੁਪੱਟਾ, ਡੋਰੀਏ ਦੇ ਦੁਪੱਟੇ ਉੱਪਰ ਇਸ ਤਰ੍ਹਾਂ ਕਢਾਈ ਹੋਈ ਵੀ ਹੈ, ਵਰਕ ਹੋਇਆ ਜੀ ਪੂਰੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਦੁਪੱਟਾ। ਸੋ ਜਿਹਨੂੰ ਵੀ ਪਸੰਦ ਹੈ ਜੀ, ਇਨਕੁਆਇਰੀ ਕਰ ਲਿਓ ਤੁਸੀਂ, ਸਕਰੀਨਸ਼ਾਟ ਲੈ ਕੇ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਜੀ, ਅੱਜ ਦਾ ਜਿਹੜਾ ਸਟਾਕ ਹੈ, ਫਿਲਹਾਲ ਇੰਨੇ ਕੁ ਸੂਟ ਲੈ ਕੇ ਬੈਠੀ ਸੀ ਮੈਂ, ਤੁਹਾਨੂੰ ਡਿਸਪਲੇ ਕਰਤੇ ਸਾਰੇ, ਇਹ ਤੁਹਾਡੇ ਨਾਲ ਸ਼ੇਅਰ ਹੋ ਗਈਆਂ ਵੀਡੀਓ। ਕੁਝ ਕੁ ਮੈਂ ਇਸ ਤੋਂ ਪਹਿਲਾਂ ਸੂਟ ਡਿਸਪੈਚ ਕਰਕੇ ਹਟੀ ਹਾਂ, ਜੋ ਕੋਰੀਅਰ ਕਰਨੇ ਨੇ ਆਪਣੇ ਸੂਟ, ਆਰਡਰ ਬਾਹਰ ਵੀ ਜਾਂਦੇ ਨੇ। ਪਹਿਲਾਂ ਵੀ ਮੈਂ ਜਿਵੇਂ ਦੱਸਿਆ, ਕਸਟਮਰ ਵੀ ਦੋ ਦੋ ਸੂਟ, ਤਿੰਨ ਤਿੰਨ ਮੰਗਵਾਉਂਦੇ ਨੇ। ਕਈ ਭੈਣਾਂ ਨਾ ਜਦੋਂ ਮੈਨੂੰ ਇੰਸਟਾ ਦੇ ਉੱਪਰ ਮੈਸੇਜ ਕਰਦੀਆਂ, ਕਾਲ ਕਰਦੀਆਂ ਡਾਇਰੈਕਟ, ਕਿਉਂ ਕਰਦੀਆਂ? ਕਈਆਂ ਨੂੰ ਇਹ ਲੱਗਦਾ ਕਿ ਕੋਈ ਫਰਾਡ ਜਾਂ ਫੇਕ ਨਾ ਹੋਵੇ। ਸੋ ਮੰਨਦੇ ਹਾਂ ਆਪਾਂ ਅੱਜ ਕੱਲ੍ਹ ਸਭ ਕੁਝ ਹੋ ਰਿਹਾ, ਜਾਗਰੂਕਤਾ ਵੀ ਜ਼ਰੂਰੀ ਹੈ, ਪਰ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਮੇਰੇ ਪੇਜ ਦੇ ਉੱਪਰ ਡਾਇਰੈਕਟ ਤੁਸੀਂ ਅਗਰ ਕਿਸੇ ਚੀਜ਼ ਦਾ ਆਰਡਰ ਲਗਾਉਂਦੇ ਹੋ ਤਾਂ ਡੈਫੀਨਿਟਲੀ ਚੀਜ਼ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਜਾਣੀ ਹੈ ਐਜ਼ it full responsibility ਦੇ ਨਾਲ। ਜਿਵੇਂ ਤੁਸੀਂ ਜਿਹੇ ਜਿਹੀ ਚੀਜ਼ ਮੰਗਾਈ ਹੈ, ਉਸ ਦੀ ਡਿਟੇਲ ਪ੍ਰੋਪਰ ਦੱਸ ਕੇ ਤੁਹਾਨੂੰ ਉਹ ਚੀਜ਼ ਪਹੁੰਚਾਈ ਜਾਊਗੀ, ਰਿਸੀਵ ਕਰਾਈ ਜਾਊਗੀ। ਸੋ ਇਹੋ ਜਿਹੀ ਕੋਈ ਉਹ ਨਹੀਂ ਹੈਗਾ ਕਿ ਕਈਆਂ ਨੂੰ ਇਹ ਲੱਗਦਾ ਕਿ ਉਹਨਾਂ ਦੇ ਨਾਮ ਤੇ ਕੋਈ ਫਰਾਡ ਪੇਜ ਨਾ ਹੋਵੇ ਜਾਂ ਨਹੀਂ, ਜੋ ਮੇਰੀ ਆਈਡੀ ਹੈ, ਤੁਸੀਂ ਉੱਥੇ ਵਿਜ਼ਿਟ ਕਰੋਗੇ, ਮੈਂ ਤੁਹਾਨੂੰ ਉਸ ਦਾ ਰਿਪਲਾਈ ਪਾਉਂਗੀ। ਕਈ ਮੇਰੀ ਵੌਇਸ ਮੈਸੇਜ ਦੇ ਬਾਅਦ ਕਨਫਰਮ ਕਰਦੇ ਆ ਕਿ ਹਾਂਜੀ ਵੀ ਮਤਲਬ ਅਸੀਂ ਜੈਨੂਅਨ ਪਰਸਨ ਤੋਂ ਆਰਡਰ ਲੈ ਰਹੇ ਹਾਂ। ਸੋ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਆਰਡਰਸ ਕਰ ਸਕਦੇ ਹੋ। ਕਈ ਪਹਿਲੀ ਵਾਰ ਆਰਡਰ ਲਗਾਉਂਦੇ ਆ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਅਸੀਂ ਪਹਿਲਾਂ ਕਦੇ ਆਨਲਾਈਨ ਸ਼ਾਪਿੰਗ ਨਹੀਂ ਕੀਤੀ, ਸਾਡੇ ਕੋਲੇ ਚੀਜ਼ ਕਿਵੇਂ ਪਹੁੰਚੂਗੀ। ਸੋ ਕੋਈ ਐਡਾ ਵੱਡਾ ਤਾਮਝਾਮ ਪ੍ਰੋਸੈਸ ਨਹੀਂ ਹੈ, ਬਸ ਤੁਸੀਂ ਆਪਣਾ ਪ੍ਰੋਪਰ ਐਡਰੈਸ ਦੱਸੋਗੇ ਤੇ ਅਸੀਂ ਕੋਰੀਅਰ ਲਗਵਾ ਦਿਆਂਗੇ, ਤੁਹਾਡੇ ਸੂਟ ਤੁਹਾਡੇ ਗੇਟ ਤੱਕ ਪਹੁੰਚ ਜਾਣਗੇ। ਸੋ 2-4 ਦਿਨਾਂ ਦੇ ਵਿੱਚ ਹੀ ਤੁਹਾਡੇ ਘਰ ਅਸੀਂ ਇਹ ਡਿਲੀਵਰੀ ਕਰਵਾ ਦਿਆਂਗੇ। ਸੋ ਇਹੋ ਜਿਹੀ ਕੋਈ ਟੈਨਸ਼ਨ ਵਾਲੀ ਆ ਉਹ ਗੱਲ ਨਹੀਂ, ਬਟ ਜਾਗਰੂਕਤਾ ਹੋਣੀ ਹਰ ਇੱਕ ਦੇ ਵਿੱਚ ਜ਼ਰੂਰੀ ਹੈ। ਕਨਫਰਮ ਕਰੋ, ਤਸੱਲੀ ਕਰਕੇ ਤੁਸੀਂ ਆਰਡਰ ਲਗਵਾਓ। ਤੇ ਮਿਲਦੇ ਹਾਂ ਜੀ ਆਪਾਂ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਸੂਟਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।